ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਿਮਰਜੀਤ, ਤੁਸੀਂ ਦੇਖ ਰਹੇ ਹੋ ਚੈਨਲ meradeshpunjab। ਤੇ ਅੱਜ ਆਪਾਂ ਜਾ ਰਹੇ ਹਾਂ dhamdmasahib cycle ਤੇ। ਪਹਿਲਾਂ ਆਪਾਂ ਗਏ ਸੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਤੇ ਅੱਜ ਆਪਾਂ ਰਵਾਨਾ ਹੋਣ ਲੱਗੇ ਹਾਂ dhamdmasahib। ਧਰਮਕੋਟ ਤੋਂ ਰਵਾਨਗੀ ਆ ਤੇ ਜਲਾਲਾਬਾਦ ਤੋਂ ਥੋੜ੍ਹੀ ਜਿਹੀ ਪੰਜ ਸੌ ਮੀਟਰ ਦੂਰੀ ਤੇ ਪੁਲ ਆ ਉੱਥੇ। ਤੇ ਹੁਣ ਆਪਾਂ ਸਟਾਰਟ ਕਰਨ ਲੱਗੇ ਹਾਂ dhamdmasahib ਨੂੰ। ਲਓ ਜੀ, ਹੁਣ ਆਪਾਂ ਪਹੁੰਚ ਗਏ ਲੁਹਾਰਾ ਚੌਂਕ ਦੇ ਵਿੱਚ, ਤੇ ਲੁਹਾਰਾ ਚੌਂਕ ਤੋਂ ਆਪਾਂ ਜਾਣਾ ਸਿੱਧਾ ਬਾਜ਼ਾਰ, ਬਾਜ਼ਾਰੋਂ ਸਿੱਧਾ ਆਪਾਂ ਜਾ ਵੜਨਾ ਵਾ ਬਾਘਾ ਪੁਰਾਣਾ ਸਾਈਡ। ਤੇ ਹੁਣ ਆਪਾਂ ਲੁਹਾਰਾ ਚੌਂਕ ਤੋਂ ਇੱਕ ਮੀਟਰ ਦੀ ਦੂਰੀ ਤੇ ਖੜ੍ਹੇ ਹਾਂ, ਤੇ ਜਿੱਥੋਂ ਆਪਾਂ ਉਹ ਲੁਹਾਰਾ ਚੌਂਕ ਦੇ ਵਿੱਚ ਖੜ੍ਹੇ ਹਾਂ ਜਿੱਥੋਂ ਜਲੰਧਰ ਨੂੰ, ਅੰਮ੍ਰਿਤਸਰ ਤੇ ਲੁਧਿਆਣੇ ਨੂੰ ਸੜਕ ਨਿਕਲਦੀ ਆ। ਅੱਗੇ ਬਾਜ਼ਾਰ ਦੇ ਵਿੱਚ ਤੇ ਆਹ ਵਾ ਮੋਗੇ ਦਾ ਬਾਜ਼ਾਰ ਚੌਂਕ ਵਿੱਚੋਂ। ਤੇ ਹੁਣ ਆਪਾਂ ਸਿੱਧਾ ਲੰਘ ਜਾਣਾ ਬਾਘੇ ਪੁਰਾਣੇ ਸਾਈਡ ਨੂੰ। ਆਹ ਮੋਗੇ ਦਾ ਬਾਜ਼ਾਰ, ਤਿੱਖੜ ਧੁੱਪ ਲੱਗੀ ਹੋਈ ਆ, ਮੌਸਮ ਮਜਾਜੀ ਬਦਲੀ ਹੋਈ ਆ, ਗਰਮੀ ਆ ਚੁੱਕੀ ਆ। ਬਾਘੇ ਪੁਰਾਣੇ ਰੁਕੇ ਸੀਗੇ ਆਪਾਂ, ਬਾਈ ਤੋਂ ਜੂਸ ਪੀਤਾ ਤੇ ਨਾਲ ਮੇਰੇ ਆ ਬਾਈ ਲੱਖੀ ਤੇ ਗਗਨ, ਜਿਨ੍ਹਾਂ ਨੇ ਜੂਸ ਦੀ ਸੇਵਾ ਕੀਤੀ। ਤੇ ਹੁਣ ਆਪਾਂ ਸਿੱਧਾ ਜਾਵਾਂਗੇ ਚੰਨੂਆਣਾ। ਹੁਣ ਆਪਾਂ ਪਹੁੰਚ ਗਏ ਹਾਂ ਭਗਤਾ ਭਾਈ ਕਾ, ਤੇ ਇੱਥੋਂ ਦਾ ਇੱਕ ਸੰਗੀਤਕਾਰ ਵੀ ਕਾਫੀ ਮਸ਼ਹੂਰ ਹੋਇਆ, ਬਟ ਉਹਦਾ ਨਾਂ ਨਹੀਂ ਮੈਨੂੰ ਯਾਦ। ਉਹਦੇ ਬੜੇ ਗਾਣੇ ਸਿੰਗਰਾਂ ਨੇ ਗਾਏ ਆ, ਭਗਤੇ ਭਾਈ ਕੇ ਪਿੰਡ ਵਾਲਿਆ। ਤੇ ਹੁਣ ਆਪਾਂ ਇਹ ਪਿੰਡ ਤੋਂ ਬਜਾਏ ਆਪਾਂ ਸ਼ਹਿਰ ਦੇ ਵਿੱਚ, ਜਿਹੜਾ ਭਗਤਾ ਭਾਈ ਕਾ ਸ਼ਹਿਰ ਦੇ ਵਿੱਚ ਐਂਟਰ ਹੋਣ ਲੱਗੇ ਹਾਂ। ਭਗਤਾ ਭਾਈ ਕੇ ਦਾ ਬੋਰਡ। ਤੇ ਉਸ ਤੋਂ ਬਾਅਦ ਦੇਖਦੇ ਹਾਂ ਕਿ ਕੀ ਬੋਰਡ ਲਿਖਿਆ, ਆਪਾਂ ਉਸ ਹਿਸਾਬ ਨਾਲ ਚੱਲਾਂਗੇ। ਲਓ ਜੀ, ਭਗਤਾ ਭਾਈ ਕਾ ਆਪਾਂ ਆ ਗਏ ਹਾਂ। ਇਸ ਤੋਂ ਅੱਗੇ ਆਹ ਹੀ ਭਗਤੇ ਭਾਈ ਕਾ ਬਾਜ਼ਾਰ।
ਭਗਤਾ ਭਾਈ ਕਾ ਭਗਤਾ ਭਾਈ ਕੇ ਤੇ ਆਪਾਂ ਨੂੰ ਰਸ ਸਟਾਰਟਿੰਗ ਦੇ ਵਿੱਚ ਹੀ ਬਾਈ ਹੁਣਾਂ ਨੇ ਚਾਹ ਦੀ ਸੇਵਾ ਕੀਤੀ। ਤੇ ਕੀ ਨਾਮ ਬਾਈ ਜੀ?
ਬਬਲੀ ਹਲਵਾਈ ਭਗਤ।
ਬਬਲੀ ਹਲਵਾਈ। ਜਦੋਂ ਆਪਾਂ ਭਗਤੇ ਨੂੰ ਐਂਟਰ ਹੁੰਨੇ ਆ, ਸਟਾਰਟਿੰਗ ਦੇ ਵਿੱਚ ਹੀ ਆ ਆ ਬਾਈ ਅਮਨ ਕੁਮਾਰ, ਸੰਦੀਪ ਕੁਮਾਰ ਸੌਰੀ, ਤੇ ਆ ਬਾਈ ਹੁਣੀ ਮਿਲੇ, ਇਹਨਾਂ ਨੇ ਰਸਤਾ ਵੀ ਦੱਸਿਆ ਅੱਗੇ ਜਾਣ ਨੂੰ।
ਸੰਦੀਪ।
ਤੇ waheguru ਵੀ ਜਾਂਦੇ ਸਾਰੇ ਬਹੁਤ ਵਧੀਆ ਸਾਥ ਦੇ ਰਹੇ ਆ।
ਸੀ ਆ ਭਗਤ।
ਭਗਤੇ ਬਾਈ ਦਾ ਐਮ ਸੀ ਆ ਭਗਤੇ ਦਾ, ਤੇ ਬਹੁਤ ਵਧੀਆ ਲੱਗਿਆ ਬਾਈ ਹੁਣਾਂ ਨੂੰ ਮਿਲ ਕੇ। ਤੇ ਬਾਈ ਹੁਣਾਂ ਦਾ ਧੰਨਵਾਦ, ਬਾਈ ਉਹਨੇ ਚਾਹ ਦੀ ਸੇਵਾ ਕੀਤੀ ਤੇ ਸਮੋਸੇ ਖਵਾਏ। ਤੇ ਹੁਣ ਆਪਾਂ ਜਾਵਾਂਗੇ ਅੱਗੇ dhamdmasahib ਨੂੰ। ਲਓ ਜੀ, ਹੁਣ ਆਪਾਂ ਹੈਗੇ ਆ ਨਥਾਣਾ ਰੋਡ ਤੇ ਭਗਤਾ ਭਾਈ ਕਾ ਤੋਂ। ਤੇ ਇੱਕ ਯਾਰ ਮੱਛਰੀ ਬਹੁਤ ਜ਼ਿਆਦਾ ਖਰਾਬ ਕਰਦੀ ਪਈ ਆ, ਜਿਹੜੀ ਕਣਕ ਤੋਂ ਉੱਠ ਉੱਠ ਕੇ ਆਉਂਦੀ ਆ। ਤੇ ਹੁਣ ਆਪਾਂ ਜਾਵਾਂਗੇ ਨਥਾਣਾ, ਨਥਾਣਾ ਤੋਂ ਭੁੱਚੋ ਮੰਡੀ, ਭੁੱਚੋ ਮੰਡੀ ਤੋਂ ਤਲਵਾ ਸਾਬੋ ਕੀ ਤਲਵੰਡੀ ਵਾਲਾ ਰੋਡ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਅੱਗੇ ਥਾਣੇ ਵਾਲਾ ਰੋਡ, ਜਿਹੜਾ ਭੁੱਚੋ ਮੰਡੀ, ਇਹਦੋਂ ਅੱਗੇ ਨਥਾਣੇ ਤੋਂ ਬਾਅਦ ਭੁੱਚੋ ਮੰਡੀ ਨੂੰ। ਤੇ ਆਹ ਵਾ ਰੋਡ, ਬੜੇ ਵਧੀਆ ਦਰਖਤ, ਦਰਖਤਾਂ ਨੇ ਸਾਰੇ ਜਿਵੇਂ ਗੁਫਾ ਨਹੀਂ ਹੁੰਦੀਆਂ ਉਵੇਂ ਜੁੜਿਆ ਹੋਏ ਆ ਦਰਖਤ ਆਪਸ ਵਿੱਚ, ਤੇ ਬੜਾ ਵਧੀਆ ਰਸਤਾ। ਤੇ ਇੱਧਰ ਭਗਤੇ ਭਾਈ ਕੇ ਦੇ ਲੋਕ ਇੱਧਰਲੇ ਬੜੇ ਵਧੀਆ ਮਿਲਣਸਾਰ ਮਿਲੇ। ਭਗਤੇ ਭਾਈ ਕੇ ਬਹੁਤ ਵਧੀਆ ਸਤਿਕਾਰ ਮਿਲਿਆ, ਪਰਸਨ ਮਿਲੇ, ਬੜਾ ਵਧੀਆ ਲੱਗਿਆ। ਤੇ ਹੁਣ ਆਪਾਂ ਨਥਾਣੇ ਜਾਂਦੇ ਹਾਂ, ਦੇਖਦੇ ਹਾਂ ਕਿਵੇਂ ਦੇ ਪਰਸਨ ਮਿਲਦੇ ਆ।